ਇਹ 'ਚ ਗਰਮੀ ਤੋਂ ਬਚਣ ਦੇ ਲਈ ਖਾਸ ਧਿਆਨ ਰੱਖੋ, ਵੱਧ ਤੋਂ ਵੱਧ ਪਾਣੀ ਪੀਓ। ਯਾਤਰਾ ਦੌਰਾਨ ਹਮੇਸ਼ਾ ਆਪਣੇ ਨਾਲ ਕਿਸੇ ਤਰੀਕੇ ਦਾ ਕੋਈ ਕੱਪੜਾ ਰੱਖੋ। ਧੁੱਪ ਦੇ ਵਿੱਚ ਜਾਣ ਵੇਲੇ ਹਲਕੇ ਰੰਗ ਦੇ ਢਿੱਲੇ ਫਿਟਿੰਗ ਤੇ ਸੂਤੀ ਕੱਪੜੇ ਪਾਓ। ਅੱਖਾਂ ਨੂੰ ਬਚਾਉਣ ਦੇ ਲਈ ਸਨ ਗਲਾਸ ਦੀ ਵਰਤੋਂ ਕਰੋ। ਤਾਂ ਹਰ ਵੇਲੇ ਪਾਣੀ ਆਪਣੇ ਕੋਲ ਰੱਖੋ। ਆਪਣੇ ਸਿਰ ਨੂੰ ਸਕਾਰਫ ਜਾਂ ਟੋਪੀ ਦੇ ਨਾਲ ਢੱਕੋ ਤੇ ਹਮੇਸ਼ਾ ਜੁੱਤੀਆਂ ਜਾਂ ਚੱਪਲਾਂ ਪਾਓ। ਹਲਕਾ ਭੋਜਨ ਖਾਓ ਤੇ ਮੌਸਮੀ ਫਲਾਂ ਦਾ ਸੇਵਨ ਜ਼ਰੂਰ ਕਰੋ। ਲਾਜ਼ਮੀ ਤੌਰ ਦੇ ਉੱਤੇ ਗਰਮੀ ਤੋਂ ਥੋੜੀ ਰਾਹਤ ਮਿਲੇਗੀ, ਜਿਵੇਂ ਤਰਬੂਜ਼, ਖੀਰਾ, ਸੰਤਰਾ, ਲੱਸੀ, ਨਮਕ ਸ਼ੱਕਰ ਦਾ ਘੋਲ, ਨਿੰਬੂ ਪਾਣੀ, ਅੰਬ ਪੰਨਾ ਦਾ ਸੇਵਨ ਤੁਸੀਂ ਕਰ ਸਕਦੇ ਹੋ। ਕੱਚਾ ਪਿਆਜ਼, ਸੱਤੂ, ਪੁਦੀਨਾ, ਸੌਂਫ, ਖਸਖਸ ਨੂੰ ਆਪਣਾ ਰੋਜ਼ਾਨਾ ਦੀ ਖੁਰਾਕ ਦੇ ਵਿੱਚ ਵਰਤੋ। ਰਾਤ ਨੂੰ ਤਾਜ਼ੀ ਅਤੇ ਠੰਡੀ ਹਵਾ ਘਰ ਦੇ ਵਿੱਚ ਆਉਣ ਦਾ ਪ੍ਰਬੰਧ ਕਰੋ ਤਾਂ ਜੋ ਤੁਹਾਨੂੰ ਗਰਮੀ ਤੋਂ ਥੋੜੀ ਰਾਹਤ ਮਿਲ ਸਕੇ। ਹੀਟ ਸਟ੍ਰੋਕ ਤੋਂ ਪੀੜਤ ਵਿਅਕਤੀ ਨੂੰ ਛਾਂ ਦੇ ਵਿੱਚ ਲਟਾ ਦਿਓ। ਗਰਮੀ ਦੇ ਵਿੱਚ ਜੇਕਰ ਹੀਟ ਸਟ੍ਰੋਕ ਆਉਂਦਾ ਹੈ, ਸਰੀਰ ਤੇ ਤੰਗ ਕੱਪੜੇ ਹੈ ਤਾਂ ਉਹਨਾਂ ਨੂੰ ਢਿੱਲਾ ਕਰੋ ਜਾਂ ਹਟਾ ਦਿਓ ਜੇਕਰ ਸੰਭਵ ਹੁੰਦਾ ਹੈ। ਹੀਟ ਸਟ੍ਰੋਕ ਤੋਂ ਪੀੜਤ ਵਿਅਕਤੀ ਦੇ ਸਰੀਰ ਨੂੰ ਠੰਡੇ ਗਿੱਲੇ ਕੱਪੜੇ ਦੇ ਨਾਲ ਪੂੰਝੋ ਅਤੇ ਠੰਡੇ ਪਾਣੀ ਦੇ ਨਾਲ ਉਸ ਨੂੰ ਨਹਾਓ। ਸਰੀਰ ਦਾ ਤਾਪਮਾਨ ਘਟਾਉਣ ਦੇ ਲਈ ਕੂਲਰ, ਪੱਖੇ ਦੀ ਵਰਤੋਂ ਕਰੋ ਤਾਂ ਜੋ ਤਾਪਮਾਨ ਜਿਹੜਾ ਉਹ ਨਾਰਮਲ ਹੋਵੇ। ਵਿਅਕਤੀ ਦੀ ਗਰਦਨ, ਪੇਟ ਅਤੇ ਸਿਰ ਤੇ ਵਾਰ-ਵਾਰ ਗਿੱਲਾ ਅਤੇ ਠੰਡਾ ਕੱਪੜਾ ਰੱਖੋ। ORS, ਨਿੰਬੂ ਪਾਣੀ, ਨਮਕ ਸ਼ੱਕਰ ਘੋਲ ਜਾਂ ਸ਼ਰਬਤ ਪੀਣ ਦੇ ਲਈ ਉਸ ਨੂੰ ਦਿਓ। ਤਾਂ ਅਜਿਹੇ ਦੇ ਵਿੱਚ ਇਹਨਾਂ ਚੀਜ਼ਾਂ ਦੀ ਜੇਕਰ ਵਰਤੋਂ ਕਰੋਗੇ, ਇਹਨਾਂ ਉਪਾਅ ਨੂੰ ਜੇਕਰ ਵਰਤੋਂ ਕਰੋਗੇ ਤਾਂ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਇੱਥੇ ਵੇਖਣ ਨੂੰ ਮਿਲੇਗਾ ਤੇ ਇਸ ਤੋਂ ਬਾਅਦ ਡਾਕਟਰੀ ਸਹਾਇਤਾ ਲਾਜ਼ਮੀ ਤੌਰ ਦੇ ਉੱਤੇ ਲੈਣੀ ਪਏਗੀ। ਤਾਂ ਅਜਿਹੇ ਦੇ ਵਿੱਚ ਕਿਉਂਕਿ ਗਰਮੀ ਸਿਖਰ ਦੇ ਉੱਤੇ ਪਹੁੰਚ ਗਈ ਹੈ, ਤਾਂ ਇਸ ਗਰਮੀ ਦੇ ਕਾਰਨ ਲੋਕਾਂ ਦੇ ਲਈ ਬੇਹੱਦ ਜ਼ਿਆਦਾ ਚੁਣੌਤੀ ਭਰਪੂਰ ਹੋ ਗਿਆ ਹੈ, ਖਾਸ ਤੌਰ ਦੇ ਉੱਤੇ ਉਹ ਲੋਕ ਜਿਹੜੇ ਆਪਣੇ ਕੰਮਾਂ ਕਾਰਾਂ ਦੇ ਉੱਤੇ ਜਾਂਦੇ ਨੇ, ਖਾਸ ਤੌਰ ਦੇ ਉੱਤੇ ਦੁਪਹਿਰ ਵੇਲੇ, ਕਿਉਂਕਿ ਦੁਪਹਿਰ ਵੇਲੇ ਗਰਮੀ ਸਿਖਰ ਦੇ ਉੱਤੇ ਪਹੁੰਚੀ ਹੁੰਦੀ ਹੈ। ਅਜਿਹੇ ਦੇ ਵਿੱਚ ਸੜਕਾਂ ਦੇ ਉੱਤੇ ਆਉਣਾ ਜਾਣਾ ਲੋਕਾਂ ਦੇ ਲਈ ਬੇਹੱਦ ਚੁਣੌਤੀ ਭਰਪੂਰ ਬਣ ਜਾਂਦਾ ਹੈ। ਤਾਂ ਉੱਚ ਤਾਪਮਾਨ ਦੇ ਵਿੱਚ ਬਹੁਤ ਜ਼ਿਆਦਾ ਸਰੀਰਕ ਮਿਹਨਤ ਨਾ ਕਰੋ। ਗਰਮ ਪੀਣ ਵਾਲੇ ਪਦਾਰਥ ਜਿਵੇਂ ਚਾਹ, ਕੌਫੀ ਦੀ ਵਰਤੋਂ ਨਾ ਕਰੋ।